ਤੁਸੀਂ ਦੇਖ ਰਹੇ ਹੋ Punjabi Active Tv, ਮੈਂ ਤੁਹਾਡਾ ਆਪਣਾ ਮਲਕੀਤ ਸਿੰਘ ਬੱਬੂ। ਅਸੀਂ ਪਹੁੰਚੇ ਆ ਭਾਈ ਮੰਝ ਰੋਡ, ਰੋਡ ਜਿਹੜਾ ਚੱਲਦਾ ਵਾ ਮਾਤਾ ਗੰਗਾ ਜੀ ਨਗਰ, ਔਰ ਹਰ ਮੱਸਿਆ ਦੇ ਮੱਸਿਆ ਸ਼ਰਧਾਲੂ ਲੰਗਰ ਲਗਾਉਂਦੇ ਆ। ਆਓ ਉਹਨਾਂ ਨਾਲ ਰੂਬਰੂ ਹੋਈਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਤਾ ਗੰਗਾ ਜੀ ਨਗਰ ਕੋਟ ਮਿੱਠ ਸਿੰਘ ਭਾਈ ਮੰਝ ਰੋਡ ਵੱਜਦਾ ਹੈ। ਇੱਥੇ ਜੋ ਬਾਬਾ ਚੇਤ ਸਿੰਘ ਜੀ ਖੂਹ ਦੇ ਵਿੱਚੋਂ ਜੋ ਵੀ ਸਾਰਾ ਇਹ ਜੰਗਲ ਹੁੰਦਾ ਸੀ, ਇੱਥੇ ਸਾਰਾ ਜੰਗਲ ਹੁੰਦਾ ਸੀ, ਕੋਈ ਘਰ ਨਹੀਂ, ਇੱਥੇ ਟਾਵਾਂ ਟਾਵਾਂ ਘਰ ਹੁੰਦਾ ਸੀ, ਜੰਗਲ ਹੁੰਦਾ ਸੀ। ਬਾਬਾ ਜੀ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਬਾਬਾ ਚੇਤ ਸਿੰਘ ਜੀ ਖੂਹ ਦੇ ਵਿੱਚੋਂ ਜਲ ਛਕਾਉਂਦਾ ਸੀ। ਇੱਥੇ ਗੁਰੂ ਪਾਤਸ਼ਾਹ ਦਾ ਤੋਂ ਮਹਾਰਾਜ ਜੀ ਦਾ ਲੰਗਰ ਹਰ ਮੱਸਿਆ ਲੰਗਰ ਚੱਲਦਾ ਹੈ। ਜੋ ਵੀ ਕੋਈ ਸ਼ਹੀਦੀ ਗੁਰਪੁਰਬ ਜਾਂ ਕੋਈ ਗੁਰੂ ਦਾ ਮਾਂ ਦਾ ਇਤਿਹਾਸ ਆਉਂਦਾ, ਸਾਰਾ ਮਨਾਈਦਾ ਹੈ। ਇਸ ਤਰ੍ਹਾਂ ਮਹਾਰਾਜ ਦੀ ਇੱਥੇ ਹਰ ਮੱਸਿਆ ਨੂੰ ਮੱਸਿਆ ਲੰਗਰ ਲੱਗਦਾ, ਛੋਟਾ ਵੀ ਤਿੰਨ ਸੌ ਦੇ ਨਾਲ ਲੰਗਰ ਚੱਲਦਾ ਹੈ। ਸਾਧ ਸੰਗਤ ਨੂੰ ਬੇਨਤੀ ਹੈ, ਇੱਥੇ ਵੱਧ ਤੋਂ ਵੱਧ ਜੋ ਵੀ ਸੇਵਾ ਪੈਂਦੀ ਬਾਬਾ ਚੇਤ ਸਿੰਘ, ਜੋ ਬਾਬਾ ਚੇਤ ਸਿੰਘ ਦਾ ਸਥਾਨ ਹੈ ਇਹ ਮਾਤਾ ਗੰਗਾ ਜੀ ਨਗਰ ਚੌਂਕ ਦੇ ਵਿੱਚ। ਇੱਥੇ ਮਾਤਾ ਗੰਗਾ ਜੀ ਨਗਰ ਦੇ ਚੌਂਕ ਦੇ ਵਿੱਚ ਬਾਬਾ ਚੇਤ ਸਿੰਘ ਜੀ ਜਲ ਛਕਾਉਂਦੇ ਹੁੰਦੇ ਸੀ। ਇੱਥੇ ਜਲ ਛਕਾਉਂਦਿਆਂ ਛਕਾਉਂਦਿਆਂ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਇਹਨਾਂ ਨੇ ਮੁੜ ਕੇ ਫਿਰ ਇੱਥੇ ਸਮਾਧਾ ਸਾਹਿਬ ਬਣਿਆ, ਸੇਵਾ ਕੀਤੀ ਮਹਾਰਾਜ ਦੀ। ਅਸੀਂ ਫਿਰ ਜੋ ਵੀ ਤਿਲ ਫੁੱਲ ਸੰਗਤਾਂ ਨਾਲ ਇਕੱਠਾ ਕਰਕੇ ਲੰਗਰ ਚਲਾਉਂਦੇ ਹਰ ਮੱਸਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਧਾ ਵਾ।
ਆਟੋ ਕਿਹਦਾ ਵਾ ਬਾਈ? ਤੂੰ
ਉਹ ਬੀਬੀਆਂ ਦੇ ਵੀ ਲੋਹ ਦੇ
ਬਾਬਾ ਲੋਹ ਦੀ ਬਣਾ ਲਿਓ ਉਧਰ।
ਪਾਣੀ ਪਾਣੀ ਦਾਲ।
ਅਸੀਂ ਆਖਿਆ ਅਸੀਂ ਆਖਿਆ ਮੈਂ ਨਾ ਇੱਥੇ ਲਾਭ ਬੈਠਾ ਲੋ ਤੇ ਪਤਾ ਲੱਗੇ। ਨਹੀਂ, ਅਸੀਂ ਤੇ ਕਿਹਾ ਵਾ, ਮੈਂ ਕਰੋ ਦਸ ਮਿੰਟ ਸੇਵਾ, ਮੈਂ ਗੁੱਠੀਆਂ ਪਈਆਂ ਅੱਡੇ ਤੇ ਖੋਲੋ, ਜਿੰਨੇ ਮਰਜ਼ੀ ਪ੍ਰਸ਼ਾਦੇ ਲੈ ਜਾਓ।
ਨਹੀਂ, ਗਿਆਰਾਂ ਵਜੇ ਆਣ ਕੇ ਬੈਠੇ ਆ।
ਆਹੋ।
ਭੱਜੀਆਂ।
ਦਾਲ ਵਾਹਿਗੁਰੂ ਜੀ। ਚਾਰ ਵੀਰ ਜੀ, ਚਾਰ ਤੁਹਾਨੂੰ ਆਏ ਦਾ ਮਿਲ ਜਾਣਾ।
ਮੈਨ ਕਿਰਨ ਕੌਰ ਦੇ ਨਾਲ ਮਲਕੀਤ ਸਿੰਘ ਦੀ ਰਿਪੋਰਟ, Punjabi Active Tv, Amritsar.